ਨਹੀਂ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵਿਜੇ ਜੀ ਆਪਾਂ ਪਿੰਡ ਪਹੁੰਚ ਚੁੱਕੇ ਹਾਂ, ਪਿੰਡ ਬੱਜੂਮਾਨ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ, ਜੈਂਤੀਪੁਰ ਦੇ ਬਿਲਕੁਲ ਨਾ- ਲਾਗੇ ਜੀ, ਕਿਲੋਮੀਟਰ ਲਗਭਗ ਜਿਹੜਾ ਪਿੰਡ ਆ। ਤੇ ਵਪਾਰ ਦਾ ਕੰਮ ਕਰਦੇ ਬਾਈ ਹੋਣੇ। ਅੱਜ ਵੀ ਦੇਖੋ ਤਿੰਨ ਚਾਰ ਪਸ਼ੂ ਹੈਗੇ ਸੇਲ ਲਈ, ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਭਾਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਆਪ ਜੀ ਦਾ।
ਤੁਹਾਡਾ ਹੀ ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ। ਵਪਾਰ ਕਰਦੇ ਬਾਈ ਜੀ ਬਾਬਾ ਬਾਬਾ ਟਾਈਮ ਹੋ ਗਿਆ ਕਰਦੇ ਨੂੰ?
ਹੋਰ ਸੁਣਾਓ? ਹਾਂਜੀ ਹਾਂਜੀ। ਹਾਂਜੀ, ਕਾਫੀ ਸਮਾਂ ਹੋ ਗਿਆ।
ਕਿੰਨੇ ਟਾਈਮ ਹੋ ਗਿਆ ਜੀ?
ਮੈਨੂੰ ਹੋ ਗਏ ਆ ਕੋਈ ਬਾਰਾਂ ਤੋਂ ਪੰਦਰਾਂ ਸਾਲ ਹੋ ਗਏ।
ਬਾਰਾਂ ਪੰਦਰਾਂ ਸਾਲ ਹੋ ਗਏ, ਠੀਕ ਹੈ।
ਹਾਂਜੀ।
ਠੀਕ, ਚੰਗੇ ਝੋਟੇ ਲੈ ਕੇ ਨੇ ਜੀ।
ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਵਾ, ਚੰਗੀ ਚੰਗੀ ਮੈਂ ਲੈਂਦੀ ਹੈ, ਬੜੀ ਮਿਹਰ ਆ ਉਹਦੀ, ਤੇ ਚੰਗੇ ਦੇ ਮੁੱਲ ਚੰਗਾ ਹੀ ਵਿਕਦਾ, ਚੰਗਾ ਹੀ ਵਿਕਦਾ।
ਠੀਕ ਆ। ਹਾਂ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਹਾਂਜੀ,
ਚਲੋ ਚਲੋ। ਤੇ ਬਾਈ ਜੀ ਫਿਰ ਕਿੰਨੀਆਂ ਝੋਟੀਆਂ ਸੇਲ ਆ?
ਤਿੰਨ ਇਹ ਤਿੰਨ ਸੇਲ ਹੈ।
ਤਿੰਨ।
ਹਾਂਜੀ,
ਇੱਕ ਐਡਰੈਸ ਬੋਲ ਦਿਓ ਆਪਣਾ।
ਰਣਜੀਤ ਸਿੰਘ ਜੀ ਨਾਮ ਆ ਮੇਰਾ, ਪਿੰਡ ਬੱਜੂਮਾਨਾ, ਡਿਸਟ੍ਰਿਕਟ ਗੁਰਦਾਸਪੁਰ ਹੈ, ਤਹਿਸੀਲ ਬਟਾਲਾ ਜੀ।
ਠੀਕ ਆ।
ਹਾਂਜੀ, ਸਤਾਨਵੇਂ ਅੱਠ ਬਾਰਾਂ ਤਰਾਨਵੇਂ ਛੇ ਸੌ ਇਕਾਹਠ, ਸਤਾਨਵੇਂ ਅੱਠ ਬਾਰਾਂ ਤਰਾਨਵੇਂ ਛੇ ਸੌ ਇਕਾਹਠ।
ਤੇ ਫੋਨ ਨੰਬਰ? ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਚਲੋ ਦੱਸੋ ਜੀ। ਇਹ ਬਾਈ ਜੀ ਪਹਿਲਾ ਸੂਆ?
ਹਾਂਜੀ, ਪਹਿਲਾ ਸਵਾਲ ਦੋਂਦੀ ਕੱਟੀ ਹੈ ਜੀ।
ਦੋ ਦੰਦ ਹੈ ਜੀ।
ਹਾਂਜੀ,
ਠੀਕ ਹੈ। ਕਿੰਨੇ ਟਾਈਮ ਲਊਗੀ ਜੀ?
ਇਹ ਜੀ ਬਸ ਤਿਆਰ ਹੈ ਜੀ ਅੱਜ ਭਲਕੇ।
ਖੋਲੋ ਫਿਰ। ਲੋ ਜੀ, ਪਹਿਲਾ ਸੂਆ, ਦੋ ਦੰਦ ਝੋਟੀ ਆ। ਤੇ ਬਾਈ ਜੀ ਇੱਧਰੋਂ ਲਈਆਂ ਝੋਟੀਆਂ ਇਹ?
ਹਾਂਜੀ ਹਾਂਜੀ, ਇਧਰੋਂ ਆਈਆਂ ਜੀ, ਪਿੱਛੋਂ ਆਈਆਂ ਕੱਟੀ ਨਾਲ।
ਇੱਧਰੋਂ ਲਈਆਂ? ਅੱਛਾ ਠੀਕ ਹੈ, ਬਸ ਠੀਕ ਹੈ। ਦੋ ਦੰਦ ਦੀਆਂ ਨੇ ਕਿ ਚਾਰ ਦੰਦ?
ਹਾਂਜੀ, ਦੋ
ਨਹੀਂ, ਦੋ ਦੋ ਹੀ ਆ। ਤੋਰੋ ਤੋਰੋ। ਲੋ ਜੀ ਦੇਖੋ ਸੋਹਣੀ ਝੋਟੀ ਆ ਤੇ ਵੱਡੀ ਝੋਟੀ, ਬਿਲਕੁਲ ਛੋਟਾ ਸਿੰਗ ਆ। ਤੇ ਆਹ ਦੇਖੋ ਥਾਂ ਦਾ। ਹਾਂ ਠੀਕ ਹੈ, ਸੋਹਣੀ ਝੋਟੀ, ਵੱਡੀ ਝੋਟੀ ਹੈ ਨਾ ਜੀ। ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ। ਬਾਈ ਜੀ ਕਿੰਨਾ ਕਰ ਜੂ? ਚਲੋ ਹੈ ਨਾ ਪਹਿਲਾ ਸੂਆ, ਕਿੰਨਾ ਕਰ ਜੂ ਦੁੱਧ ਹੁਣ?
ਇਹ ਜੀ ਬਾਰਾਂ ਤੇਰਾਂ ਕਿਲੋ ਤੋਂ ਘੱਟ ਕੀ ਦੋਗੀ।
ਹਾਂ ਬਿਲਕੁਲ, ਨਸਲਾ ਝੋਟੀ ਦੇ ਪੂਰੇ ਜੀ।
ਹਾਂਜੀ,
ਠੀਕ ਹੈ। ਹਾਂਜੀ ਹਾਂਜੀ ਭਾਈ ਜੀ ਬੋਲੋ।
ਇਹਦਾ ਜੀ ਮੁੱਲ ਤੇ ਇੱਕ ਪੰਜ ਹੈ ਜੀ, ਤੇ ਬਾਕੀ ਮੌਕੇ ਮੌਕੇ ਦੇ ਮਾਨਤਾਨ ਕਰਾਂਗੇ।
ਹਾਂਜੀ, ਕਰ ਦਿਓ ਮੁਕਲ ਮਾਨ ਦਾ।
ਕਰਦਾ ਕਰਦਾ।
ਚਲੋ ਠੀਕ ਹੈ। ਤੇ ਆਹ ਹੈ ਜੀ।
ਇਹ ਸੂਈ ਹੈ ਜੀ, ਉਹ ਕੱਟੀ ਇਹਦੀ, ਇਹਨੂੰ ਦਸ ਦਿਨ ਸੂਈ ਨੂੰ ਹੋਏ ਜੋ।
ਹਾਂਜੀ, ਅੱਛਾ ਵਾਲੇ ਦੁੱਧ ਕਿੰਨਾ ਜੀ?
ਇਹ ਥੱਲੇ ਕੋਈ ਗਿਆਰਾਂ ਕਿਲੋ ਦਸ ਤੋਂ ਮਤਲਬ ਜ਼ਿਆਦਾ ਹੋਊਗਾ ਦਸ ਤੋਂ।
ਦਸ ਤੋਂ ਬਾਹਰ ਹੀ ਆ।
ਹਾਂ, ਦਸ ਤੋਂ ਬਾਹਰ ਚਾਰ ਦੰਦ ਹੈ ਜੀ।
ਚਾਰ ਦੰਦ ਹੈ ਜੀ? ਚਾਰ ਦੰਦ ਜੀ, ਪਹਿਲਾ ਸੂਆ ਝੋਟੀ ਆ। ਤੇ ਦੇਖੋ ਇਹ ਵੀ ਦੇਖੋ ਸੋਹਣੀ ਝੋਟੀ ਤੇ ਵੱਡੀ ਝੋਟੀ ਪੂਰੀ।
ਹਾਂਜੀ,
ਠੀਕ ਆ, ਚਾਰ ਦੰਦ ਹੀ ਆ। ਲੈ ਚਲੋ ਕਰੋ ਜੀ, ਕੱਟੀ ਮਗਰ ਆ ਗਈ ਆ। ਲਓ ਜੀ ਇਹ ਵੀ ਦੇਖੋ ਜੀ ਹੁਣ। ਬਸ ਠੀਕ ਆ, ਆ ਜਾਓ ਜੀ, ਆ ਜਾਓ।
ਬਹੁਤ ਜ਼ਿਆਦਾ ਚੋਣ ਚਾਣ ਚੰਗੀ, ਕੋਈ ਭੂਰ ਨਹੀਂ, ਕੋਈ ਵਾਧਾ ਘਾਟਾ ਨਹੀਂ, ਬਹੁਤ ਚੰਗੀ।
ਠੀਕ ਆ, ਬਸ ਠੀਕ ਹੈ।
ਹਾਂਜੀ ਬਾਈ ਜੀ। ਹਾਂਜੀ।
ਇਹਦਾ ਅਠਾਸੀ ਹਜ਼ਾਰ ਰੁਪਏ ਮੁੱਲ ਕਰਦੇ।
ਅਠਾਸੀ ਹਜ਼ਾਰ।
ਹਾਂਜੀ, ਮਾਨਤਾਨ ਮੌਕੇ ਤੇ ਹੋ ਜਾਊਗਾ।
ਇਹ ਕਿੰਨੇ ਦੀ ਕਰ ਦੋਗੇ?
ਹਾਂਜੀ, ਕਰ ਦਾਂਗੇ।
ਚਲੋ ਠੀਕ ਆ। ਤੇ ਇਹ ਜੀ?
ਹਾਂਜੀ, ਇਹ ਮੈਂ ਜੀ ਤੇ ਇੱਥੇ ਛੇ ਕਿਲੋ ਦੁੱਧ ਆ ਤੇ ਪਹਾੜੇ ਤੇ ਮਿਲਦੀ, ਬੱਚਾ ਨਹੀਂ ਗਾ ਤੇ ਤਿਲ ਆ ਮੈਂ ਕਿੱਥਾਂ ਦੀ।
ਹਾਂਜੀ। ਬੱਚਾ ਹੈ ਨਹੀਂ। ਅੱਛਾ, ਤੇਲ ਆ।
ਹਾਂਜੀ, ਇੱਕ ਥਾਂ ਤਿਲ ਆ।
ਸੂਈ ਨੂੰ ਕਿੰਨੇ ਟਾਈਮ ਹੋ ਗਿਆ?
ਹਾਂਜੀ, ਇਹਨੂੰ ਸੂਈ ਨੂੰ ਮੈਂ ਕਿ ਮੁੱਲ ਲੈ ਕੇ ਆਇਆ ਤੇ ਆਪਾਂ ਵੇਖੋ ਦੋ ਮਹੀਨੇ ਛੇ ਵੀ ਕਹਿ ਸਕਦੇ ਆ ਤੇ ਮੈਂ ਮਤਲਬ ਪੱਕਾ ਨਹੀਂ।
ਠੀਕ ਆ, ਬਿਲਕੁਲ। ਅੱਛਾ, ਮਗਰਲਾ ਥਾਂ ਤੇਲ ਹੈ ਜੀ, ਤੇ ਇਹ ਵੀ ਖੋਲੋ।
ਹਾਂਜੀ, ਮਗਰ ਖਾਨੇ ਤਿਲ ਆ। ਬਾਕੀ ਤਿੰਨਾਂ ਥਾਂ ਜੋ ਬਹੁਤ ਵਧੀਆ ਚੋਣ ਚੋਣ ਚਾਂ ਬੜੀ ਚੰਗੀ ਤਰ੍ਹਾਂ।
ਠੀਕ ਆ। ਲਓ ਜੀ, ਇਹ ਵੀ ਦੇਖੋ ਜੀ, ਬੱਚਾ ਹੈ ਨਹੀਂ ਜੋ, ਜਿੰਨਾ ਮਰਜ਼ੀ ਲਾ ਲਓ, ਦੋ ਲਾ ਲਓ, ਤਿੰਨ ਲਾ ਲਓ, ਛੇ ਲਾ ਲਓ, ਪਹਾੜੇ ਮਿਲਦੀ ਦੋ ਟਾਈਮ।
ਹਾਂਜੀ, ਪਹਾੜੇ ਤੇ ਮਿਲਦੀ ਦੋਨੋਂ ਮਰਜ਼ੀ ਕਰਨ।
ਆ ਦੇਖੋ ਜੀ, ਆ ਜਾਓ ਜੀ, ਆ ਜਾਓ, ਆ ਜਾਓ। ਬਸ ਠੀਕ ਹੈ। ਹਾਂਜੀ ਭਾਈ ਜੀ।
ਨਹੀਂ ਬਾਈ ਜੀ, ਇਹਦਾ ਮੁੱਲ ਛੱਤੀ ਹਜ਼ਾਰ ਰੁਪਈਆ ਵਾ।
ਛੱਤੀ ਹਜ਼ਾਰ ਜੀ।
ਛੱਤੀ।
ਠੀਕ ਆ, ਮੁੱਲ ਤੁਹਾਡੇ ਮਈਆਂ ਤਿੰਨੇ ਜਾਇਜ਼ ਆ।
ਹਾਂਜੀ, ਮਾਨਤਾਨ। ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਚਲੋ ਦੇਖੋ ਜੀ, ਤਿੰਨੇ ਪਸ਼ੂ ਸੋਹਣੇ ਆ ਤੇ ਬਿਲਕੁਲ ਜਾਇਜ਼ ਮੁੱਲ ਆ।
ਠੀਕ ਆ,
ਬਾਕੀ ਇੱਥੇ ਆਓ, ਚੁਆਈ ਕਰਕੇ ਚੈੱਕ ਕਰਨਾ ਬਾਈ ਜੀ।
ਬਿਲਕੁਲ ਤਸੱਲੀ ਕਰਕੇ ਖੜਨ, ਉਹ ਕੱਟੀ ਤਸੱਲੀ ਦੋ ਟਾਈਮ ਕਰਕੇ ਲੈ ਜਾਣ ਤੇ ਆਪਣੀ ਤਸੱਲੀ ਕਰਕੇ ਖੜਨ ਜੀ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ,
ਚਲੋ ਨੰਬਰ ਜੀ।
ਨੰਬਰ ਜੀ ਸਤਾਨਵੇਂ ਅੱਠ ਬਾਰਾਂ ਤਰਾਨਵੇਂ ਛੇ ਸੌ ਇਕਾਹਠ, ਰਣਜੀਤ ਸਿੰਘ ਨਾਂ ਜੋ ਮੇਰਾ।
ਠੀਕ ਹੈ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।